ਅਰਦਾਸ ਵੈਲਫੇਅਰ ਸੁੱਸਾਇਟੀ ਫਗਵਾੜਾ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਲੜੀਵਾਰ ਪੈਨਸ਼ਨ ਸਮਾਗਮ ਕਰਵਾਇਆ ਗਿਆ। ਇਸ ਮੌਕੇ 30 ਦੇ ਕਰੀਬ ਜ਼ਰੂਰਤਮੰਦ ਵਿਕਲਾਂਗਾਂ ਨੂੰ ਪੈਨਸ਼ਨ ਦਿੱਤੀ ਗਈ, ਜਿੱਥੇ ਉੱਥੇ ਆਏ ਹੋਏ ਵਿਕਲਾਂਗਾਂ ਲਈ ਚਾਹ ਪਕੌੜੇ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਨਾਲ ਹੀ ਇਸ ਮੌਕੇ ਸੁਸਾਇਟੀ ਪ੍ਰਧਾਨ ਜਤਿੰਦਰ ਬੋਬੀ ਵੱਲੋਂ ਦੱਸਿਆ ਗਿਆ ਕਿ ਇਹ ਸਭ ਉਪਰਾਲੇ ਸ਼ਹਿਰ ਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਹੁੰਦੇ ਹਨ ਤੇ ਸ਼ਹਿਰ ਵਾਸੀਆਂ ਨੂੰ ਨਾਲ ਜੁੜਨ ਦੀ ਕੀਤੀ ਅਪੀਲ, ਤਾਂ ਜੋ ਭਵਿੱਖ ਵਿੱਚ ਹੋਰ ਵੀ ਇੱਦਾਂ ਦੇ ਨੇਕ ਉਪਰਾਲੇ ਕੀਤੇ ਜਾ ਸਕਣ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹਰ ਮਹੀਨੇ ਪੈਨਸ਼ਨ ਦਿੱਤੀ ਜਾਂਦੀ ਆ। 15 ਤਰੀਕ ਨੂੰ ਜਿਹੜੇ ਵਿਕਲਾਂਗ ਸਾਡੇ ਭੈਣ ਭਰਾ ਵਾ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। 1 ਤਰੀਕ ਨੂੰ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਵਿਧਵਾ ਵਾ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਪਰਮਾਤਮਾ ਇਹ ਦਿਨ ਕਿਸੇ ਤੇ ਨਾ ਲਿਆਵੇ, ਪਰ ਅਰਦਾਸ ਵੈਲਫੇਅਰ ਸੁਸਾਇਟੀ ਹਮੇਸ਼ਾ ਜ਼ਰੂਰਤਮੰਦ ਪਰਿਵਾਰਾਂ ਲਈ ਖੜ੍ਹੀ ਆ ਔਰ ਖੜ੍ਹੀ ਰਹੂਗੀ। ਮੈਂ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੀ ਕਮਾਈ ਦੇ ਵਿੱਚੋਂ ਜ਼ਰੂਰ ਦਸਵੰਧ ਕੱਢ ਕੇ ਅਰਦਾਸ ਵੈਲਫੇਅਰ ਸੁਸਾਇਟੀ ਦੇ ਨਾਲ ਤੁਸੀਂ ਸੰਪਰਕ ਕਰੋ ਔਰ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਵੱਧ ਤੋਂ ਵੱਧ ਜੁੜੋ। ਦੇਖੋ, ਇਹ ਚੀਜ਼ਾਂ ਤਦ ਹੀ ਹੁੰਦੀਆਂ ਜਦੋਂ ਤੁਹਾਡੇ ਸਾਰਿਆਂ ਦਾ ਸਾਥ ਹੁੰਦਾ। ਪਰਮਾਤਮਾ ਇਹ ਦਿਨ ਕਿਸੇ ਨੂੰ ਨਾ ਦਿਖਾਵੇ। ਇਸ ਕਰਕੇ ਤੁਹਾਡੇ ਜਿਹੜੇ ਅਸੀਂ ਲੋਕ ਜਿਹਨੂੰ ਪਰਮਾਤਮਾ ਨੇ ਅੰਗ ਬਖਸ਼ੇ ਆ, ਅਕਲ ਬਖਸ਼ੀ ਆ, ਆਪਣੇ ਬਿਜ਼ਨਸ ਬਖਸ਼ੇ ਆ, ਇਸੇ ਲਈ ਪਰਮਾਤਮਾ ਉਹਨਾਂ ਨੂੰ ਸਾਰਾ ਚੀਜ਼ਾਂ ਦਿੰਦਾ ਵੀ ਤੁਸੀਂ ਜ਼ਰੂਰਤਮੰਦਾਂ ਦੀ ਜ਼ਰੂਰਤ ਜ਼ਰੂਰ ਪੂਰੀ ਕਰੋ। ਇਸ ਕਰਕੇ ਮੈਂ ਫੇਰ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜ਼ਰੂਰ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਆਪਣਾ ਸੰਪਰਕ ਕਰੋ, ਆਪਣੀ ਕਮਾਈ ਚੋਂ ਦਸਵੰਧ ਕੱਢ ਕੇ ਵੱਧ ਤੋਂ ਵੱਧ ਮਦਦ ਕਰੋ। ਜੈ ਮਾਤਾ ਦੀ।